ਬਿਲਕੁਲ, ਇੱਕ ਵਾਰ ਮੈਂ ਫਿਰ ਅੱਜ ਮੰਡੀਆਂ ਦੇ ਵਿੱਚ ਆ। ਮੈਂ ਸਵੇਰ ਤੋਂ ਮੰਡੀਆਂ ਦੇ ਅੰਦਰ ਆਪਣਾ ਸ਼ੁਰੂ ਕੀਤਾ ਜਾਣ ਦਾ ਸਿਲਸਿਲਾ। ਪਹਿਲੇ ਸੰਗਰੂਰ ਸੀਗਾ, ਹੁਣ ਬਰਨਾਲੇ ਹੈ, ਇਸ ਤੋਂ ਬਾਅਦ ਮਲੇਰਕੋਟਲੇ ਜਾਣਾ। ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜਾ ਫੂਡ ਸਪਲਾਈ ਦੇ ਪ੍ਰਬੰਧ ਨੇ, ਸਰਕਾਰ ਦੇ ਪ੍ਰਬੰਧ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਆਦੇਸ਼ ਹੈ ਵੀ ਕਿਸਾਨ ਨੂੰ ਤੇ ਮਜ਼ਦੂਰ ਨੂੰ ਜਾਂ ਹੋਰ ਵੀ ਜਿੰਨੀਆਂ ਵੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਫੈਕਲਟੀਜ਼ ਨੇ, ਉਹਨਾਂ ਨੂੰ ਕੋਈ ਦਿੱਕਤ ਮੰਡੀ 'ਚ ਨਾ ਆਵੇ। ਇਹਦੇ ਲਈ ਲਗਾਤਾਰ ਗਰਾਸ ਰੂਟ ਤੇ ਥੱਲੇ ਜਾ ਕੇ ਮੰਡੀ ਮੰਡੀ 'ਚ ਅਸੀਂ ਵਿਜ਼ਿਟ ਕਰ ਰਹੇ ਹਾਂ, ਉੱਥੋਂ ਦੀਆਂ ਸਮੱਸਿਆਵਾਂ ਸੁਣ ਰਹੇ ਹਾਂ ਔਰ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਕਿਸਾਨ ਮੰਡੀਆਂ 'ਚੋਂ ਖੁਸ਼ ਵਾਪਸ ਜਾ ਰਿਹਾ ਔਰ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 60 ਲੱਖ MT ਕਣਕ ਪਹੁੰਚੀ ਹੈ ਤੇ 54 ਲੱਖ MT ਉਹ ਅਸੀਂ ਖਰੀਦ ਚੁੱਕੇ ਹਾਂ ਵੱਖ-ਵੱਖ ਏਜੰਸੀਆਂ ਦੇ ਰਾਹੀਂ ਔਰ ਅੰਦਾਜ਼ਨ 2.5 ਲੱਖ ਕਿਸਾਨ ਪਿਛਲੇ ਕੱਲ੍ਹ ਤੱਕ ਮੰਡੀਆਂ 'ਚ ਪਹੁੰਚੇ ਆਪਣੀ ਜਿਣਸ ਲੈ ਕੇ ਤੇ ਜਿਹੜੀ ਉਹਦੀ ਖਰੀਦੀ ਗਈ ਕਣਕ ਹੈ, 2425 ਰੁਪਏ MSP ਦੇ ਮੁਤਾਬਕ ਜਿਹੜਾ ਰੇਟ ਹੈ, ਉਹਦੇ ਬਣਦੇ 8000 ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਜਿਹੜਾ ਆ ਉਹ ਡਿਲੀਵਰ ਕਰ ਚੁੱਕੇ ਆ। ਸੋ ਲਗਾਤਾਰ ਡੇ ਬਾਈ ਡੇ ਇਹ ਜਿਹੜਾ ਕਣਕ ਦੀ ਖਰੀਦ ਦਾ ਸਿਲਸਿਲਾ ਹੈ ਪੀਕ ਤੇ ਜਾ ਰਿਹਾ। ਸੋ ਇੱਕ ਹੋਰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਵਾਰ ਬੰਪਰ ਫਸਲ ਜਿਹੜੀ ਆ ਉਹ ਪੰਜਾਬ ਦੇ ਅੰਦਰ ਕਣਕ ਦੀ ਮੰਡੀਆਂ 'ਚ ਆ ਰਹੀ ਹੈ ਔਰ ਇਸ ਬੰਪਰ ਫਸਲ ਦਾ ਜਿੱਥੇ ਕਿਸਾਨ ਨੂੰ ਆਰਥਿਕ ਲਾਭ ਹੈ, ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਭੇਜਣ ਲਈ ਸਾਨੂੰ ਟੀਚਾ ਮਿਲਿਆ 124 ਲੱਖ MT ਦਾ, ਮੈਨੂੰ ਲੱਗਦਾ ਅਸੀਂ ਉਹ ਵੀ ਈਜ਼ੀਲੀ ਪੂਰਾ ਕਰਾਂਗੇ। ਸੋ ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ ਉਹ ਤਸੱਲੀ ਬਖਸ਼ ਨੇ। ਸੋ ਅੱਜ ਵੀ ਬਰਨਾਲੇ ਦੇ ਅੰਦਰ ਸਰਦਾਰ ਚੰਨਣ ਸਿੰਘ ਦੀ ਢੇਰੀ ਜਿਹੜੀ ਆ ਉਹਦੀ ਪਰਚੇਜ ਹੋਈ ਹੈ, ਫਰਵਾਹੀ ਪਿੰਡ ਦੇ ਰਹਿਣ ਵਾਲੇ ਨੇ। 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਤੇ ਜਿਹੜੀ ਉਹ ਪੇਮੈਂਟ ਪਾਈ ਜਾ ਰਹੀ ਹੈ।
ਸਰ, ਇੱਕ ਪਾਸੇ ਸਪੈਸ਼ਲ ਲੱਗੀ ਵੀ ਹੈਗੀ ਆ ਲਿਫਟਿੰਗ ਤੇ ਯਾਨੀ ਕਿ ਲੇਬਰ ਦੀ ਵੀ ਘਾਟ ਥੋੜੀ ਹੈਗੀ ਆ। ਜੇਕਰ ਇਹਦਾ ਪ੍ਰਬੰਧ ਕੀਤਾ ਜਾਵੇ ਤਾਂ ਯਾਨੀ ਕਿ ਕਿਸਾਨ ਨੂੰ ਦਿੱਕਤ ਨਾ ਆਵੇ ਆਉਣ ਵਾਲੇ।
ਦੇਖੋ, ਕਿਸਾਨ ਦੀਆਂ ਤਾਂ ਦੋ ਹੀ ਲੋੜਾਂ ਨੇ ਆਪਣਾ ਮੰਡੀ ਨਾਲ ਜੁੜੀਆਂ। ਕਿਸਾਨ ਚਾਹੁੰਦਾ ਕਿ ਮੰਡੀ 'ਚ ਜਾਂਦਿਆਂ ਸਾਰ ਮੇਰੀ ਕਣਕ ਫਸਲ ਜਿਹੜੀ ਉਹ ਖਰੀਦੀ ਜਾਵੇ ਤੇ ਖਰੀਦੀ ਹੋਈ ਕਣਕ ਦਾ ਇਮੀਡੀਏਟਲੀ ਉਹਨੂੰ ਭੁਗਤਾਨ ਹੋ ਜਾਵੇ, ਜਿਹੜਾ ਅਸੀਂ ਬੜਾ ਮੈਰਿਟ ਤੇ ਕਰ ਰਹੇ ਹਾਂ। ਬਾਕੀ ਲਿਫਟਿੰਗ ਹੈ, ਸਾਡਾ ਇੰਟਰਨਲ ਮਾਮਲਾ ਹੈ, ਲਗਾਤਾਰ ਚੱਲ ਰਿਹਾ। ਹੁਣ ਤੱਕ 13.5 ਲੱਖ ਲਿਫਟਿੰਗ ਅਸੀਂ ਕਰ ਲਈ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਿਹੜੀ ਆ, ਇਕੱਲੇ ਇਕੱਲੇ ਦਾਣੇ ਦੀ ਰਾਖੀ ਕਰਾਂਗੇ, ਇਕੱਲੇ ਇਕੱਲੇ ਦਾਣੇ ਨੂੰ ਚੱਕਾਂਗੇ ਔਰ MSP ਦੇ ਉੱਤੇ ਕਿਸਾਨ ਦੇ ਖਾਤੇ 'ਚ 24 ਘੰਟੇ 'ਚ ਪੇਮੈਂਟ ਕਰਾਂਗੇ।
ਸਰ, ਝੋਨੇ ਵੇਲੇ ਵੀ ਜਿਵੇਂ ਲਿਫਟਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਰਹੀ ਆ, ਹੁਣ ਵੀ ਦੇਖਣ ਨੂੰ ਮਿਲ ਰਹੀ ਆ।
ਪੈਡੀ ਸੀਜ਼ਨ ਹੋਰ ਤਰ੍ਹਾਂ ਦਾ ਹੁੰਦਾ।
ਨਹੀਂ, ਹੁਣ 1 ਲੱਖ ਟਨ ਹਜੇ ਚੱਕਣ ਵਾਲੀ ਆਪਣੇ ਜ਼ਿਲ੍ਹੇ ਬਰਨਾਲੇ ਦੀਆਂ ਮੰਡੀਆਂ 'ਚੋਂ ਪਈ ਆ, ਜਦੋਂ ਕਿ ਹਜੇ 2 ਲੱਖ ਟਨ ਦੇ ਕਰੀਬ ਆਪਣੀ ਕਣਕ ਆਈ ਆ, 5 ਲੱਖ ਟਨ ਦੇ ਕਰੀਬ ਆਉਣੀ ਆ ਜੇ ਹੁਣੇ।
ਮੈਂ ਇੱਕ ਮੈਂ ਮੈਂ ਤੁਹਾਡੇ ਧਿਆਨ 'ਚ ਲਿਆਦਾ ਨਾ, ਮੈਂ ਰੋਜ਼ ਹੀ ਮੰਡੀਆਂ 'ਚ ਰਹਿੰਦਾ। ਮੈਂ ਤੁਹਾਡਾ ਸਵਾਲ ਫਾਲੋ ਕਰ ਗਿਆ, ਕੋਈ ਐਸੀ ਗੱਲ ਨਹੀਂ ਹੈ, ਤੁਸੀਂ ਚੰਗਾ ਸਵਾਲ ਕਰ ਰਹੇ ਹੋ। ਬੇਸਿਕ ਗੱਲ ਇਹ ਆ ਵੀ ਜਿਹੜਾ ਕਣਕ ਦਾ ਸੀਜ਼ਨ ਸ਼ਾਰਟਕਟ ਹੁੰਦਾ, ਤੁਸੀਂ ਮੈਰਿਟ ਤੇ ਦੇਖੋਗੇ ਤੇ ਇਹਨਾਂ ਦਿਨਾਂ ਦੇ ਦੌਰਾਨ ਪਿਛਲੇ ਸਾਲ ਜਿੰਨੀ ਪੈਡੀ ਆਈ ਹੈ ਉਹਦੇ ਨਾਲੋਂ ਜ਼ਿਆਦਾ ਪੈਡੀ ਆਈ ਹੈ, ਉਹਦੇ ਨਾਲੋਂ ਜ਼ਿਆਦਾ ਲਿਫਟਿੰਗ ਹੋ ਗਈ ਹੈ। ਸੋ ਲਗਾਤਾਰ 15 ਲੱਖ MT ਤਾਂ ਸਾਡੀ ਡਾਇਰੈਕਟ ਮੰਡੀਆਂ 'ਚੋਂ ਚੱਕੀ ਜਾਣੀ ਹੈ, ਜਿਹੜੀ ਮਤਲਬ ਜਾਣੀ ਹੈ ਵੱਖ-ਵੱਖ ਰਾਜਾਂ ਦੇ ਅੰਦਰ। ਸੋ ਬਾਕੀ ਅਸੀਂ ਇੰਤਜ਼ਾਮ ਕੀਤੇ ਆ।